ਜਿਹੜੇ ਲੋਕ ਹਾਲੇ ਵੀ ਇਹ ਸੋਚਦੇ ਹੈ ਕਿ ਬੁੱਢੇ ਦਰਿਆ ਜਾਂ ਬੁੱਢੇ ਨਾਲੇ ਦਾ ਪਾਣੀ ਸਾਨੂੰ ਕੀ ਨੁਕਸਾਨ ਪਹੁੰਚਾ ਦੇਵੇਗਾ, ਉਹ ਪਿੰਡ ਗੌਂਸਪੁਰ, ਜੋ ਕਿ ਬੁੱਢੇ ਦਰਿਆ ਦੇ ਬਿਲਕੁਲ ਕਿਨਾਰੇ ਤੇ ਸਥਿਤ ਹੈ, ਦੇ ਇੱਕ ਜ਼ਿਮੀਂਦਾਰ ਵੱਲੋਂ ਆਪਣੇ ਖੇਤ ਚੋਂ ਅੱਸੀ ਫੁੱਟ ਹੇਠਾਂ ਤੱਕ ਕੱਢੇ ਇਹਨਾਂ ਪਾਈਪਾਂ ਨੂੰ ਧਿਆਨ ਨਾਲ ਦੇਖ ਲੈਣ। ਜੇਕਰ ਬੁੱਢੇ ਨਾਲੇ ਦਾ ਪਾਣੀ ਅੱਸੀ ਫੁੱਟ ਹੇਠਾਂ ਜਾ ਕੇ ਇਹਨਾਂ ਪਾਈਪਾਂ ਨੂੰ ਗਾਲ ਸਕਦਾ ਹੈ, ਤਾਂ ਉਹ ਸਾਡੇ ਪੱਤਣਾਂ ਤੱਕ ਕਿਉਂ ਨਹੀਂ ਪਹੁੰਚਿਆ ਹੋਊਗਾ? ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਉਹ ਸਾਡੇ ਇਹ ਪਾਣੀ ਸਾਡੇ ਪੱਤਣਾਂ ਤੱਕ ਪਹੁੰਚ ਚੁੱਕਿਆ ਹੈ ਔਰ ਜਲਦੀ ਸਾਡੇ ਸਰੀਰ ਨੂੰ ਵੀ ਇਹਨਾਂ ਪਾਈਪਾਂ ਵਾਂਗ ਗਾਲ ਦੇਵੇਗਾ। ਸੋ ਹੁਣ ਜ਼ਿਆਦਾ ਸੋਚਣ ਦਾ ਸਮਾਂ ਨਹੀਂ ਹੈ। ਸੋ ਕਾਲੇ_ਪਾਣੀ_ਦਾ_ਮੋਰਚਾ ਦੇ ਨਾਲ ਜੁੜੋ ਤੇ ਆਪਣੇ ਹੱਕ ਦੀ ਆਵਾਜ਼ ਨੂੰ ਬੁਲੰਦ ਕਰੋ ਤੇ ਸਰਕਾਰ ਨੂੰ ਮਜਬੂਰ ਕਰੋ ਇਸ ਨੂੰ ਰੋਕਣ ਲਈ।
ਪਿੰਡ ਗੌਂਸਪੁਰ ਬੁੱਢੇ ਨਾਲੇ ਦੇ ਕੋਲੇ ਮੋਟਰ। ਆਹ ਦੇਖ ਲਓ ਡਿਲੀਵਰੀ ਦਾ ਕੀ ਹਾਲ ਆ, ਲੋਹੇ ਦੀ ਡਿਲੀਵਰੀ ਦਾ। ਬੁੱਢੇ ਨਾਲੇ ਦੀ ਨਿਰੀ ਬੁੱਢਾ ਨਾਲਾ।